ਹਾਏ, ਮੰਮੀ ਮੇਰੇ ਨਾਲ ਕਿੱਦਾਂ ਬੋਲੇ ਆ। ਦੱਸ, ਮੈਂ ਤਾਂ ਕੋਈ ਗੱਲ ਵੀ ਨਹੀਂ ਕੀਤੀ ਹੈਗੀ। ਜੇ ਉਹਨਾਂ ਨੂੰ ਪਤਾ ਲੱਗ ਗਿਆ ਤੇ ਫਿਰ ਕੀ ਹੋ ਗਿਆ ਵਾ? ਮੈਂ ਕਦੀ ਨਹੀਂ ਸੋਚਿਆ ਮੰਮੀ ਮੇਰੇ ਨਾਲ ਇਦਾਂ ਬੋਲਣਗੇ। ਐਵੇਂ ਕਹਿੰਦੇ ਆ, ਸੱਸਾਂ ਮਾਵਾਂ ਨਹੀਂ ਬਣ ਸਕਦੀਆਂ।
ਸਰਨ।
ਹਾਂਜੀ।
ਕੀ ਗੱਲ ਆ?
ਕੁਛ ਨਹੀਂ।
ਕੁਛ ਨਹੀਂ?
ਨਹੀਂ।
ਰੋਣ ਕੋ ਡਈ ਆ?
ਨਹੀਂ, ਓਦਾਂ ਹੀ ਅੱਖ 'ਚ ਕੁਛ ਪੈ ਗਿਆ ਸੀ।
ਦੱਸ ਆਈ ਆ, ਗੱਲ ਕੀ ਹੋਈ ਆ?
ਕੁਛ ਨਹੀਂ ਹੋਈ।
ਉਹ ਕੀ ਹੋਇਆ ਵਾ? ਕੋਈ ਆਇਆ, ਭੂਆ ਹੋਣਾ ਦਾ ਫੋਨ ਆਇਆ ਜਾਂ ਕੀ ਹੋਈ ਗੱਲਬਾਤ ਕੋਈ ਹੋਈ?
ਨਹੀਂ ਨਹੀਂ, ਕੋਈ ਗੱਲ ਨਹੀਂ ਹੋਈ, ਕਿਤੇ ਨਹੀਂ ਕੋਈ ਗੱਲ ਹੋਈ।
ਹਾਂ।
ਓਦਾਂ ਹੀ ਅੱਖ 'ਚ ਕੁਛ ਪੈ ਗਿਆ ਸੀ ਤਾਂ ਕਰਕੇ।
ਉਹ ਯਾਰ, ਐਵੇਂ ਸਦਾਈ ਬਣਾਈ ਜਾਂਦੀ ਆ, ਦੱਸ ਗੱਲ ਕੀ ਹੋਈ ਆ?
ਕੋਈ ਨਹੀਂ ਨਹੀਂ, ਉਹਨੇ ਮੈਨੂੰ ਕੀ ਕਹਿਣਾ ਵਿਚਾਰੀ ਨੇ।
ਲਵ ਨੇ ਕਿਹਾ ਕੁਛ? ਫੇਰ ਮੰਮੀ ਨੇ ਕਿਹਾ ਕੁਛ?
ਨਹੀਂ ਨਹੀਂ।
ਦੱਸ, ਗੱਲ ਤੇ ਦੱਸਦੀ ਨਹੀਂ ਗੀ ਤੂੰ ਤੇ ਫਿਰ।
ਨਹੀਂ।
ਕੋਈ ਨਾ ਕੋਈ ਗੱਲ ਹੋਈ ਤਾਂ ਹੈਗੀ, ਮੈਨੂੰ ਇੰਨਾ ਪਤਾ।
ਹੁਣ ਮੈਂ ਤੁਹਾਨੂੰ ਕੀ ਦੱਸਾਂ?
ਦੱਸ।
ਹੁਣ ਮੰਮੀ ਨੂੰ ਪਤਾ ਨਹੀਂ, ਉਹਨੂੰ ਚਾਚੀ ਨੂੰ ਕਿੱਥੋਂ ਪਤਾ ਲੱਗ ਗਿਆ ਵਾ। ਜੇ ਹੁਣ ਬਾਬੇ ਨੇ ਸਾਨੂੰ ਦਾਤ ਬਖਸ਼ੀ ਆ ਤੇ ਹੁਣ ਇਹ ਚ ਮਾੜਾ ਕੀ ਆ ਜੇ ਉਹਨੇ ਆਣ ਕੇ ਵਧਾਈ ਦੇਤੀ ਆ? ਤੇ ਹੁਣ ਮੰਮੀ ਕਹਿੰਦੀ ਵੀ ਤੂੰ ਉਹਨੂੰ ਦੱਸਿਆ ਵਾ, ਤੇ ਮੇਰੀ ਤਾਂ ਉਹਨਾਂ ਨਾਲ ਕੋਈ ਗੱਲ ਵੀ ਨਹੀਂ ਹੋਈ ਹੈਗੀ। ਤੇ ਮੰਮੀ ਪਤਾ ਮੈਨੂੰ ਕਿੰਨਾ ਗਲਤ ਬੋਲੇ ਆ। ਉਹਨਾਂ ਨੇ ਇਦਾਂ ਥੋੜਾ ਬੋਲਣਾ ਚਾਹੀਦਾ ਸੀਗਾ। ਵਿਆਹ ਤੋਂ ਬਾਅਦ ਪਹਿਲੀ ਵਾਰ ਇਦਾਂ ਕੀਤਾ ਉਹਨਾਂ ਨੇ ਮੇਰੇ ਨਾਲ।
ਉਹ ਯਾਰ, ਮੰਮੀ ਦਾ ਤੇ ਦਿਮਾਗ ਹੀ ਇਦਾਂ ਵਾ ਵੀ ਉਹ ਚਾਚੀ ਨੂੰ ਤੇ ਨਾ ਪਤਾ ਨਹੀਂ ਵੇਖਣਾ ਹੀ ਨਹੀਂ ਚਾਹੁੰਦੇ।
ਹੁਣ ਮੈਨੂੰ ਕੀ ਪਤਾ ਤੁਹਾਡੇ ਤੇ ਉਹਨਾਂ ਚ ਕਿਦਾਂ ਦਾ ਰਿਸ਼ਤਾ, ਕਿਦਾਂ ਦਾ ਨਹੀਂਗਾ। ਤੇ ਮੈਨੂੰ ਤੇ ਉਹਨੇ ਕਦੀ ਮਾੜਾ ਕਿਹਾ ਵੀ ਹੈ ਨਹੀਂਗਾ।
ਉਹ ਰਿਸ਼ਤਾ ਸਾਡਾ ਬੜਾ ਵਧੀਆ ਵਾ। ਅਸੀਂ ਹੁਣ ਚਾਚੀ ਹੋਣਾ ਨੇ ਸਾਨੂੰ ਵੱਡਿਆਂ ਕੀਤਾ ਵਾ, ਅਸੀਂ ਉਹਨਾਂ ਕੋਲ ਹੀ ਰਹੇ ਆ। ਉਹ ਸਗੋਂ ਸਾਡੇ ਨਾਲ ਜ਼ਿਆਦਾ ਕਰਦੀ ਆ ਕਿਉਂਕਿ ਉਹਨਾਂ ਦੇ ਬੱਚਾ ਨਹੀਂ ਹੈਗਾ, ਤਾਂ ਕਰਕੇ ਉਹ ਸਾਨੂੰ ਆਪਣੇ ਨਿਆਣੇ ਸਮਝਦੀ ਆ। ਤੇ ਮੰਮੀ ਦਾ ਤੇ ਦਿਮਾਗ ਖਰਾਬ ਹੋ ਗਿਆ ਮੈਨੂੰ ਲੱਗਦਾ। ਵਧਾਈ ਦੇਤੀ ਤੇ ਇਹ ਚ ਕਿਹੜੀ ਗੱਲ ਹੋ ਗਈ? ਜੇ ਨਾ ਦਿੰਦੀ ਤੇ ਮੰਮੀ ਨੇ ਫਿਰ ਵੀ ਕਹਿਣਾ ਸੀਗੀ।
ਪਤਾ ਨਹੀਂ। ਪਤਾ ਨਹੀਂ ਕੀ ਗੱਲ ਵਾ। ਹੁਣ ਮੰਮੀ ਕਹਿੰਦੀ ਤੂੰ ਤੇ ਮੇਰੀ ਸ਼ਰੀਕੇ 'ਚ ਥੂ ਥੂ ਕਰਾਤੀ ਆ। ਦੱਸ, ਇਹ 'ਚ ਮੈਂ ਕੀ ਕਿਹਾ ਵਾ? ਮੈਂ ਤਾਂ ਉਹਨਾਂ ਨੂੰ ਕੋਈ ਦੱਸਿਆ ਵੀ ਨਹੀਂ। ਹੁਣ ਪਤਾ ਨਹੀਂ ਉਹਨਾਂ ਨੂੰ ਕਿੱਥੋਂ ਪਤਾ ਲੱਗਾ, ਜਾਂ ਬਾਹਰੋਂ ਕਿਸੇ ਨੇ ਦੱਸਿਆ ਜਾਂ ਘਰੋਂ ਦੱਸਿਆ ਵਾ।
ਤੇ ਇਹ ਚ ਕਿਹੜੀ ਗੱਲ ਵਾ? ਪਤਾ ਲੱਗ ਗਿਆ ਤੇ ਪਤਾ ਤਾਂ ਲੱਗਣਾ ਹੀ ਆ। ਇਹ ਚ ਕੋਈ ਉਹ ਗੱਲ ਕਾਹਦੀ ਆ? ਇਹ ਕਿਹੜਾ ਕੋਈ ਗਲਤ ਗੱਲ ਵਾ?
ਮੰਮੀ ਨੇ ਮੈਨੂੰ ਕਿਹਾ ਸੀ ਨਹੀਂ ਦੱਸਣਾ, ਤੇ ਮੈਂ ਉਹਨਾਂ ਨਾਲ ਕੋਈ ਗੱਲ ਕੀਤੀ ਵੀ ਨਹੀਂ ਸੀਗੀ।
ਸਿਆਣੇ, ਸਾਡੇ ਨਾਲੋਂ ਜ਼ਿਆਦਾ ਖੁਸ਼ੀ ਉਹਨੂੰ ਆ, ਠੀਕ ਆ? ਜੇ ਅਗਲੀ ਨੇ ਆਣ ਕੇ ਵਧਾਈ ਦੇਤੀ, ਇਹ ਚ ਮਤਲਬ ਵੀ ਤੈਨੂੰ ਗਲਤ ਬੋਲਣ ਵਾਲੀ ਕਿਹੜੀ ਗੱਲ ਵਾ? ਮੈਂ ਕਰਦਾ ਗੱਲ ਮੰਮੀ ਨਾਲ ਭਲਾ।
ਤੁਸੀਂ ਨਾ ਮੰਮੀ ਨਾਲ ਗੱਲ ਕਰਿਓ ਹੁਣ, ਉਹਨਾਂ ਨੇ ਕਹਿਣਾ ਵੀ ਚੁਗਲੀ ਲਾਤੀ ਆ ਹੁਣ ਉਹਨੂੰ ਜਾ ਕੇ।
ਉਹ ਨਹੀਂ, ਚੁਗਲੀ ਕਾਹਦੀ ਆ? ਮੈਂ ਮੰਮੀ ਨੂੰ ਪੁੱਛਦਾ ਨਾ ਵੀ ਕਿਹੜੀ ਗੱਲੋਂ ਤੁਸੀਂ ਉਹਨੂੰ ਬੋਲੇ ਹੋ। ਵਧਾਈ ਦੇਣ ਆ ਗਈ ਸੀ, ਫਿਰ ਕੀ ਹੋ ਗਿਆ ਸੀਗਾ?
ਚਲ ਤੁਸੀਂ ਨਾ ਗੱਲ ਕਰਿਓ, ਗੁੱਸੇ ਹੋਣਗੇ, ਫਿਰ ਮੇਰੇ ਨਾਲ ਗੁੱਸੇ ਹੋਣਗੇ ਫੇਰ ਆਣ ਕੇ।
ਨਹੀਂ ਹੁੰਦੇ, ਕੋਈ ਗੱਲ ਨਹੀਂ। ਆਹੋ, ਪੁੱਛਦਾ ਤਾਂ ਸਹੀ ਹੈ ਨਾ ਵੀ ਕੀ ਗੱਲ ਵਾ, ਕਿਉਂ ਤੁਸੀਂ ਹੋਏ ਗੁੱਸੇ ਉਹਨੂੰ। ਨਾਲੇ ਇਹ ਕੋਈ ਗੱਲ ਥੋੜੀ ਬਣਦੀ ਹੈ, ਵਧਾਈ ਦੇਤੀ ਤੇ ਦੁਆਲੇ ਹੋ ਜਾਓ। ਤੂੰ ਚੁੱਪ ਕਰ ਤੇ ਰੈਸਟ ਕਰ, ਤੂੰ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ, ਠੀਕ ਆ? ਮੈਂ ਮੰਮੀ ਨਾਲ ਆਪੇ ਗੱਲ ਕਰ ਲੈਂਦਾ। ਚੁੱਪ ਕਰਕੇ ਨਾ ਇੱਥੇ ਬਹਿ ਜਾ।
ਹਾਏ, ਹੁਣ ਇਹਨਾਂ ਨੇ ਮੰਮੀ ਨਾਲ ਗੱਲ ਕਰਨ ਚਲ ਜਾਣਾ, ਮੰਮੀ ਨੇ ਫੇਰ ਮੇਰੇ ਦੁਆਲੇ ਹੋ ਜਾਣਾ ਵਾ ਕਿ ਉਹਨੂੰ ਚੁਗਲੀ ਕੀਤੀ ਐ ਇਹਨੇ। ਮੈਂ ਦੱਸ ਕੀ ਕਰਾਂ, ਮੈਂ ਕਿਉਂ ਦੱਸ ਬੈਠੀ ਨੂੰ।
ਮੰਮੀ।
ਹਾਂ ਪੁੱਤ।
ਕੀ ਕਰਨ ਡੇ?
ਕਰਨਾ ਕੀ ਆ?
ਮੇਰੀ ਗੱਲ ਸੁਣੋ। ਹਾਂ। ਉਹਨੂੰ ਕੀ ਕਿਹਾ ਈ ਓ ਸਰਨ ਨੂੰ ਤੁਸੀਂ?
ਹਾਏ ਹਾਏ, ਮੈਂ ਤਾਂ ਉਹਨੂੰ ਕੁਛ ਵੀ ਨਹੀਂ ਕਿਹਾ।
ਯਾਰ ਤੁਸੀਂ ਉਹ ਕਿਹਾ ਵਾ ਤੇ ਫੇਰ ਹੀ ਉਹ ਅੰਦਰ ਡਈ ਆ ਰੋਣ।
ਹਾਏ ਹਾਏ, ਮੈਂ ਤਾਂ ਨਿਗੂਣੀ ਗੱਲ ਮਾੜੀ ਜਿਹੀ ਉਹਨੂੰ ਕਹਿ ਛੱਡੀ ਵੀ ਤੇਰੀ ਚਾਚੀ ਆਈ ਤੇ ਵਧਾਈ ਦੇਣ ਡਈ, ਤੇ ਪੁੱਤ ਤੂੰ ਦੱਸਿਆ, ਉਹ ਤੈਨੂੰ ਉਹਨੇ ਦੱਸ ਦਿੱਤਾ ਵਾ।
ਤੇ ਮੰਮੀ ਮੇਰੀ ਗੱਲ ਸੁਣੋ, ਤੁਸੀਂ ਇਹ ਤੇ ਇੰਨੀ ਕੁ ਜਿਹੀ ਗੱਲ ਹੁੰਦੀ ਹੈ ਤੇ ਚੁੱਕ ਦਿੰਦੇ ਹੋ, ਤੇ ਜੇ ਵਧਾਈ ਦੇ ਗਈ ਤੇ ਕੀ ਹੋ ਗਿਆ ਫਿਰ?
ਪੁੱਤ, ਘਰ ਦੀਆਂ ਗੱਲਾਂ ਘਰ 'ਚ ਹੀ ਰੱਖੀ
ਤੇ ਉਹ ਘਰ ਦੇ ਨਹੀਂ ਗੇ ਜੀ?
ਪੁੱਤ ਫਿਰ ਵੀ ਸ਼ਰੀਕਾ ਹੀ ਆ ਨਾ ਆਪਣਾ।
ਤੁਸੀਂ ਸਰੀਕਾ ਸਮਝਦੇ ਹੋ, ਉਹ ਤੇ ਨਹੀਂ ਗੇ ਸਮਝਦੇ।
ਬਸ ਠੀਕ ਆ। ਆਹੋ। ਉਹ ਨਹੀਂ ਸਮਝਦੀ।
ਮੰਮੀ, ਤੁਹਾਨੂੰ ਚੰਗਾ ਭਲਾ ਪਤਾ ਵੀ ਨਿੱਕੇ ਹੁੰਦੇ ਸਾਨੂੰ ਉਹਨਾਂ ਨੇ ਪਾਲਿਆ ਵਾ, ਤੁਹਾਡੇ ਨਾਲੋਂ ਜ਼ਿਆਦਾ ਸਾਨੂੰ ਉਹਨਾਂ ਨੇ ਹਨਾ ਕੀਤਾ ਵਾ, ਤੇ ਤੁਸੀਂ ਫੇਰ ਉਹਦੇ ਬਾਰੇ ਮਾੜਾ ਸੋਚੀ ਜਾਂਦੇ ਹੋ।
ਤੇ ਜੇ ਉਹਨਾਂ ਨੇ ਸਾਂਭਿਆ ਤਾਂ ਅਸੀਂ ਵੀ ਕਿਹੜਾ ਉਹਨਾਂ 'ਚ ਫਰਕ ਪਾਇਆ ਕਦੀ?
ਆ ਫਰਕ ਵਾਲੀ ਗੱਲ ਤੇ ਤੁਸੀਂ ਕਰਦੇ ਹੋ ਫਿਰ। ਜੇ ਉਹਨੂੰ ਵਧਾਈ ਦੇ ਦਿੱਤੀ ਤੇ ਕੀ ਹੋ ਗਿਆ ਇਹ 'ਚ?
ਮੈਨੂੰ ਨਹੀਂ ਸਮਝ ਤੁਹਾਡੀ ਲੱਗਦੀ, ਜੇ ਮਾੜੀ ਜਿਹੀ ਮੈਂ ਗੱਲ ਕਹਿ ਹੀ ਦਿੱਤੀ, ਸੱਸਾਂ ਮਾਵਾਂ ਕਹਿ ਹੀ
ਮੰਮੀ, ਤੁਸੀਂ ਮਾੜੀ ਜਿਹੀ ਨਹੀਂ ਕਹੀ, ਤੁਸੀਂ ਕਦੀ ਉਹਨੂੰ ਗੁੱਸੇ ਨਹੀਂ ਗਏ ਹੋਏ, ਠੀਕ ਆ? ਤੇ ਤੁਸੀਂ ਹੁਣ ਉਹ ਅੱਜ ਜਿਹੜੇ ਹਿਸਾਬ ਨਾਲ ਉਹਦੇ ਨਾਲ ਗੱਲ ਕੀਤੀ ਨਾ, ਉਹ ਤਾਂ ਰੋਣ ਡਈ ਵੀ ਮੰਮੀ ਮੇਰੇ ਨਾਲ ਕਦੀ ਏਦਾਂ ਨਹੀਂ ਬੋਲੀ। ਤੇ ਤੁਸੀਂ ਥੋੜਾ ਵੇਖ ਲਿਆ ਕਰੋ ਕਿੱਦਾਂ ਦਾ ਟਾਈਮ ਆ, ਕੋਈ ਬਿਮਾਰ ਹੋਊਗਾ ਤੇ ਫੇਰ ਠੀਕ ਆ।
ਉਹ ਰੱਬ ਦਾ ਵਾਸਤਾ, ਸੁੱਖੀ ਸਾਂਦੀ ਆਹ ਗੱਲ ਨਾ ਕਰ, ਕੋਈ ਗੱਲ ਨਹੀਂ, ਮੈਂ ਉਹਨੂੰ ਸਮਝਾ ਲੈਨੀ ਆ। ਪੁੱਤ, ਜੇ ਮੈਂ ਤੈਨੂੰ ਕਹਿ ਵੀ ਦਿੱਤਾ, ਪਰ ਉਹਨਾਂ ਨੇ ਦੱਸਿਆ ਹੈਗਾ ਵਾ।
ਤੇ ਕੋਈ ਗੱਲ ਨਹੀਂ, ਦੱਸਤਾ ਫਿਰ ਕੀ ਹੋ ਗਿਆ ਮੰਮੀ, ਪਤਾ ਨਹੀਂ ਲੱਗਣਾ ਲੋਕਾਂ ਨੂੰ? ਇਹ ਚੀਜ਼ ਕੋਈ ਲੁਕੀ ਰਹਿਣੀ ਆ?
ਜਦੋਂ ਮੈਂ ਤੁਹਾਨੂੰ ਬਾਰ-ਬਾਰ ਕਹਿੰਨੀ, ਕੋਈ ਆ ਜਾਊਗਾ ਟਾਈਮ, ਮੈਂ ਆਪੇ ਦੱਸ ਦਾਂਗੀ।
ਉਹ ਮੰਮੀ, ਘਰ ਦੇ ਜੀ ਆ, ਘਰ ਦੇ ਜੀਆਂ ਨੂੰ ਪਤਾ ਹੋਣਾ ਚਾਹੀਦਾ ਚੀਜ਼ ਦਾ। ਮੰਮੀ, ਤੁਸੀਂ ਦੌਰ ਨਾ ਪਾਇਆ ਕਰੋ, ਠੀਕ ਆ? ਅੱਜ ਤੋਂ ਬਾਅਦ ਇਹ ਕੰਮ ਨਾ ਹੋਏ। ਹੁਣ ਰੋਣ ਡਈ ਉਹ ਅੰਦਰ।
ਦੱਸ, ਜੇ ਮੈਂ ਤੈਨੂੰ ਨਿਕੰਮੀ ਗੁੱਸੇ ਹੋਈ ਤੇ ਮੈਂ ਤੇਰੇ ਫਾਇਦੇ ਵਾਸਤੇ ਹੋਈ ਆਂ। ਚੁੱਕ ਕੇ ਛੇਤੀ ਉਹਦੇ ਕੰਨ 'ਚ ਪਾਤਾ ਵਾਲਾ। ਚੱਲ ਉਹ ਤਾਂ ਕੋਈ ਗੱਲ ਨਹੀਂ, ਜਾ ਕੇ ਇਹਨੂੰ ਸਮਝਾਉਣੀ ਆ। ਪਰ ਓਦਾਂ ਮੈਂ ਇੱਕ ਸੋਚਣ ਡਈ, ਕਿੱਡੀ ਚਤਰੋ ਨਿਕਲੀ ਆ। ਛੇਤੀ ਛੇਤੀ ਮੇਰੇ ਮੁੰਡੇ ਦੇ ਕੰਨ 'ਚ ਵਾਲਾ ਪਾਇਆ। ਮੈਂ ਸਮਝਦੀ ਹਾਂ ਕਿ ਇਹ ਭੋਲੀ ਆ, ਪਰ ਨਹੀਂ, ਇਹ ਤੇ ਗੋਲੀ ਆ।
ਲੈ ਵੇਖਾਂ ਕਿੱਦਾਂ ਸੁੱਤੇ ਆ। ਉੱਠੋ ਤਾਂ।
ਆ ਗਈ ਆ?
ਆਹੋ, ਤੇ ਚੌਲ ਖਾ ਲਏ ਆ?
ਲੈ ਦੱਸ, ਤੇਰਾ ਦਿਮਾਗ ਕੰਮ ਕਰਦਾ ਵਾ? ਅੱਗੇ ਤੇਰੇ ਤੋਂ ਬਿਨਾਂ ਮੈਂ ਚੌਲ ਖਾਨਾ ਹੁੰਦਾ ਵਾ?
ਲੈ, ਮੈਂ ਤਾਂ ਤੁਹਾਨੂੰ ਦੱਸ ਕੇ ਗਈ ਸੀਗੀ ਵੀ ਮੈਂ ਤੁਹਾਡੇ ਚੌਲ ਢੱਕ ਤੇ, ਗਰਮ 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 ਖਾਣ ਦਾ ਮਜ਼ਾ ਆਉਂਦਾ। ਚੱਲ ਕੋਈ ਨਹੀਂ, ਹੁਣ ਦੁਬਾਰਾ ਤੱਤੇ ਕਰ ਦਿੰਨੀ ਆ ਫਿਰ।
ਤੇ ਉਧਰ ਗਈ ਸੀ ਤੇ ਖਾਧੇ ਚੌਲ ਚਾਲ ਉਹਨਾਂ ਨੇ ਤੇ ਤੇਰੇ ਵਾਲੇ ਕਿ ਨਹੀਂ?
ਉਹ ਮੈਂ ਰੱਖ ਕੇ ਆ ਗਈ ਆ।
ਅੱਛਾ।
ਆਪੇ ਖਾ ਲੈਣਗੇ ਹੁਣ ਕੇ।
ਹਾਂ ਹਾਂ।
ਦੇ ਆਈ ਤੇ ਨਾ ਬੜੀ ਖੁਸ਼ ਹੋਈ ਵੇਖ ਕੇ ਚੌਲਾਂ ਵੱਲ।
ਅੱਛਾ, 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 ਕੀ ਕਹਿੰਦੀ ਸੀ?
ਆਂਦੀ ਪਈ ਆਹ ਤਾਂ ਤੁਸੀਂ ਚਾਚੀ ਬਹੁਤਾ ਵਧੀਆ ਕੀਤਾ। ਆਂਦੀ ਮੇਰਾ ਬੜਾ ਜੀ ਕਰਨ ਡਿਆ ਸੀਗਾ।
ਅੱਛਾ, ਅੱਛਾ।
ਆਹੋ, ਤੇ ਆਂਦੀ ਚੱਲ ਚੰਗਾ ਹੋ ਗਿਆ ਤੁਸੀਂ ਲੈ ਆਏ ਜੇ ਬਣਾ ਕੇ।
ਹਾਂ।
ਤੇ ਇੱਕ ਕੰਮ ਮੈਂ ਹੋਰ ਕਰ ਆਈ ਆ। ਮੇਰੇ ਕੋਲ ਨਾ ਜਰਿਆ ਹੀ ਨਹੀਂ ਗਿਆ।
ਉਹ ਕਾਹਦਾ?
ਹਾਏ ਹਾਏ, ਵਧਾਈ ਦੇਤੀ ਆ ਤੁਹਾਡੀ ਭਰਜਾਈ ਨੂੰ।
ਤੇਰਾ ਭਲਾ ਹੋ ਜਾਏ ਕਿਤੇ।
ਉਹਦਾ ਤੇ ਮੂੰਹ ਅੱਡੇ ਦੇ ਅੱਡੇ ਰਹਿ ਗਿਆ। ਉਹ ਤੇ ਡਿੱਪਰ ਡਿੱਪਰ ਵੇਖੀ ਜਾਵੇ ਮੇਰੇ ਮੂੰਹ ਵੱਲ।
ਹੈਂ?
ਵੀ ਵਧਾਈ ਕਾਹਦੀ ਦੇਣ ਡਈ ਆ? ਤੇ ਮੈਂ ਕਿਹਾ ਕਿ ਤੂੰ ਦਾਦੀ ਬਣਨ ਵਾਲੀ ਆ, ਤਾਂ ਵਧਾਈ ਦੇਣ ਡਈ ਆ। ਆਂਦੀ, ਹੈਂ, ਤੈਨੂੰ ਕਿੱਦਾਂ ਪਤਾ ਲੱਗ ਗਿਆ? ਮੈਂ ਕਿਹਾ ਲੈ ਦੱਸ, ਅੰਦਰ ਦੀਆਂ ਪੱਕੀਆਂ ਬਾਹਰ ਹੀ ਆਉਣੀਆਂ ਹੁੰਦੀਆਂ ਵਾ, ਤੇ ਮੈਨੂੰ ਪਤਾ ਲੱਗ ਗਿਆ ਤੇ ਕੀ ਆਖਰ ਆ ਗਈ ਆ।
ਨਹੀਂ, ਚੌਲ ਤੂੰ ਉਹਨਾਂ ਦੇ ਘਰ ਦੇ ਗਈ ਤੇ ਉਹਦੇ ਘਰ ਮੇਰੇ ਘਰ ਉਲਟਾ ਭਾਵੇਂ ਕਪੱਤ ਪਾਈ ਏ ਤੂੰ। ਉਹ ਆਪਣੀ ਭਾਵੇਂ ਨੂੰਹ ਨੂੰ ਉੱਚਾ ਨੀਵਾਂ ਬੋਲਦੀ ਏ ਬਾਅਦ ਚ ਤੇਰੇ।
ਤੇ ਨੂੰਹ ਨੂੰ ਕਿਹੜੀ ਗੱਲ ਉੱਚਾ ਨੀਵਾਂ ਬੋਲਣਾ ਵਾ? ਮੈਂ ਕਿਹੜਾ ਦੱਸ ਕੇ ਆਈ ਮੈਨੂੰ ਨੂੰਹ ਨੇ ਦੱਸਿਆ ਵਾ ਜਾਂ ਮੈਨੂੰ ਕੁੜੀ ਨੇ ਦੱਸਿਆ ਵਾ? ਮੈਂ ਤਾਂ ਨਾਂ ਹੀ ਨਹੀਂ ਲਿਆ ਕਿਸੇ ਦਾ।
ਉਹ ਤੈਨੂੰ ਨਹੀਂ ਨਾ ਪਤਾ, ਉਹਨੇ ਹੁਣ ਪੌਣ ਛਾਣ ਪੂਰੀ ਕਰਨੀ ਹੈ ਵੀ ਕੀ ਗੱਲ ਹੋਈ ਤੇ ਕੀ ਨਹੀਂ ਹੋਈ।
ਤੇ ਕੀ ਨਹੀਂ, ਤੇ ਫਿਰ ਮੈਂ ਗਲਤ ਕਰ ਆਈ ਆ ਕੁਛ?
ਇਹਨੂੰ ਕਿਸ ਤਰ੍ਹਾਂ ਪਤਾ ਲੱਗ ਗਿਆ? ਉਹ ਤੂੰ ਗਲਤ, ਤੂੰ ਤੇ ਆਪਣੇ ਨੂੰ ਚੰਗਾ ਹੀ ਕਰਕੇ ਆਈ ਆ। ਗੱਲ ਤੇ ਹੁੰਦੀ ਅਗਲੇ ਦੇ ਮੰਨੇ ਦੀ।
ਪਰ ਇੱਕ ਗੱਲ ਵਾ, ਹੋਈ ਬੜੀ ਹੈਰਾਨ ਉਹਦਾ। ਤੇ ਹੁਣ ਨਾ, ਹੁਣ ਤੇ ਮੈਨੂੰ ਇਹ ਵੀ ਹੋਣ ਡਿਆ ਤੁਹਾਡੀ ਗੱਲ ਸੁਣ ਕੇ, ਕਿਤੇ ਉਹਨਾਂ ਵਿਚਾਰੀਆਂ ਦੇ ਦਿਵਾਲੇ ਨਾ ਹੋ ਜੇ, ਕਿਤੇ ਉਹਨਾਂ ਨੂੰ ਨਾ ਮਾੜਾ ਚੰਗਾ
ਮੈਨੂੰ ਪਤਾ ਵਾ ਨਾ, ਉਹਨੇ ਦੋਵਾਂ ਦਾ ਜੀਣਾ ਹਰਾਮ ਕਰ ਛੱਡਣਾ। ਉਹਨੇ ਕਹਿਣਾ ਨਵ ਜਾਂਦੀ ਨੇ, ਨਵ ਨੇ ਦੱਸਿਆ ਹੋਣਾ ਵਾ।
ਮੈਨੂੰ ਨਾ ਅਸਲ 'ਚ ਮਨਾ ਵੀ ਕੀਤਾ ਸੀਗਾ ਕਿ ਤੂੰ ਪੁੱਛੀਂ ਨਾ, ਨਾ ਕਵੀਂ ਵਧਾਈ ਨਾ ਦਵੀਂ ਮੰਮੀ ਨੂੰ। ਪਰ ਨਾ ਪਤਾ ਨਹੀਂ ਕੀ ਗੱਲ, ਅੱਜ ਸਾਹਮਣੇ ਹੀ ਉਹ ਬੈਠੀ ਤੇ ਮੇਰਾ ਤੇਰਾ ਰਿਹਾ ਹੀ ਨਹੀਂ ਗਿਆ, ਮੂੰਹੋਂ ਨਿਕਲ ਹੀ ਗਿਆ ਮੇਰੇ।
ਅੱਗੋਂ ਪਿੱਛੋਂ ਕੁੜੀ ਆ ਜਾਂਦੀ, ਵੇਹਨੇ ਉਹਨਾਂ ਕੁੜੀ ਬੰਦ ਕਰ ਦੇਣੀ ਇੱਥੇ ਆਉਣੀ, ਵੀ ਇਹ ਜਾ ਕੇ ਸੀਆਈਡੀ ਦਿੰਦੀ ਸਾਡੇ ਘਰ ਦੀ। ਉਹ ਵਿਚਾਰੀ ਨਿਆਣੀ ਹੈਗੀ, ਗੱਲ ਕਰ ਜਾਂਦੀ ਹੈ।
ਤੇ ਫਿਰ ਮੈਂ ਪਵਾੜਾ ਪਾਤਾ ਇਹਦਾ ਹਿਸਾਬ ਨਾਲ। ਆਪਣੇ ਵੱਲੋਂ ਤੇ ਮੈਂ ਖੁਸ਼ੀ ਸੀ ਮੇਰੇ ਢਿੱਡ ਵਿੱਚ ਤੇ ਮੈਂ ਕਹਿ ਤਾ, ਮੈਂ ਕੋਹ ਗੱਲ ਆ ਵੀ ਮੈਂ ਜਾਣ ਬੁੱਝ ਕੇ ਇਹ ਗੱਲ ਕੀਤੀ ਹੈ।
ਉਹ ਤੂੰ ਹੁਣ ਨਾ ਐਡਾ ਫਿਕਰ ਨਾ ਕਰ, ਤੂੰ ਤੇ ਵਧਾਈ ਦਿੱਤੀ, ਤੂੰ ਕਿਹੜੀ ਨੂੰ ਗੋਲੀ ਮਾਰ ਆਈ ਆ? ਕੋਈ ਗੱਲ ਨਹੀਂ, ਚੱਲ ਚੌਲ ਚੂਲ ਲੈ ਖਾਈਏ ਅਰਮਾਨ ਨਾਲ।
ਪਰ ਤੁਸੀਂ ਨਾ ਸੋਚੀਂ ਜੀ ਪਾਤਾ ਮੈਨੂੰ ਹਾਂ ਗੱਲ ਕਹਿ ਕੇ ਵੀ ਮਗਰੋਂ ਭਾਵੇਂ ਉਹਨਾਂ ਦੇ ਦਿਵਾਲੇ ਹੋਈ ਹੋਵੇ। ਹੁਣ ਮੈਨੂੰ ਨਾ ਉਹ ਗੱਲ ਮੇਰੇ ਢਿੱਡ 'ਚ ਰਹਿਣੀ ਆ, ਜਿੰਨਾ ਚਿਰ ਨਵ ਨਹੀਂ ਨਾ ਆਉਂਦੀ ਇੱਥੇ, ਦੱਸ ਕੇ ਨਹੀਂ ਜਾਂਦੀ ਸਭ ਕੁਝ ਠੀਕ ਵਾ, ਓਨਾ ਚਿਰ ਮਤਲਬ ਮੇਰੇ ਢਿੱਡ 'ਚ ਇਹੋ ਕੁਛ ਹੁੰਦਾ ਰਹਿਣਾ, ਪਤਾ ਨਹੀਂ ਕੀ ਹਾਲ ਕੀਤਾ ਹੋਣਾ ਉਹਨਾਂ ਦਾ।
ਚੱਲ ਕੋਈ ਗੱਲ ਨਹੀਂ, ਲਿਆ ਰੋਟੀ ਬੁਰਕੀ ਖਾਈਏ ਤੇ ਫਿਰ ਬਾਅਦ ਚ ਵੇਖਨੇ ਹਿਸਾਬ ਕਿਤਾਬ ਨਾਲ ਕੀ ਕਰਨਾ ਵਾ।
ਚੱਲ ਮੈਂ ਲਿਆਉਂਦੀ।
ਤੈਨੂੰ ਮੈਂ ਕਈ ਵਾਰੀ ਦੱਸਿਆ ਵੀ ਨਾ ਗੱਲ ਇਹੋ ਜਿਹੀ ਕਰਿਆ ਕਰ ਕਿਤੇ ਜਾ ਕੇ।
ਆ ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਹੁਣ ਖੁਸ਼ੀ ਸੀ ਤੇ ਕਹਿ ਤਾ। ਚੱਲ ਮੈਂ ਲਿਆਉਣੀ ਆ ਫਿਰ।
ਚੱਲ ਹੁਣ ਦਿਲ ਤੇ ਨਾ ਲਾ, ਕੋਈ ਗੱਲ ਨਹੀਂ।
ਚੰਗਾ।
ਆਹੋ।
ਹਾਏ ਹਾਏ, ਆ ਤੇ ਮੈਨੂੰ ਮਨਜਿੰਦਰ ਨੇ ਨਾ ਟੈਨਸ਼ਨ 'ਚ ਹੀ ਪਾਤਾ ਵਾ। ਕੀ ਕਰਾਂ ਹੁਣ ਮੈਂ? ਮੈਨੂੰ ਤੇ ਖੁਸ਼ੀ ਇੰਨੀ ਸੀ, ਮੇਰੇ ਕੋਲ ਰਿਹਾ ਹੀ ਨਹੀਂ ਗਿਆ ਤੇ ਵਧਾਈ ਤੇ ਮੈਂ ਦੇ ਬੈਠੀ ਆ। ਪਰ ਹੁਣ ਇਹ ਕਿੱਦਾਂ ਪਤਾ ਲੱਗੇ ਉਹਨਾਂ ਦੇ ਘਰ 'ਚ ਕੋਈ ਗੱਲ ਨਹੀਂ ਗੀ ਮਗਰੋਂ ਹੋਈ। ਹਾਏ, ਕਿਤੇ ਭੈਣ ਜੀ ਨਵ ਦੇ ਦਿਵਾਲੇ ਨਾ ਹੋਈ ਹੋਵੇ। ਜੇ ਉਹਨਾਂ ਦੇ ਦਿਵਾਲੇ ਹੋਈ ਨਾ ਤੇ ਨਹੁੰ ਕੀ ਆਖੂਗੀ ਵੀ ਚਾਚੀ ਨੂੰ ਮੈਂ ਮਨਾ ਕੀਤਾ ਤੇ ਚਾਚੀ ਫੇਰ ਵਧਾਈ ਦੇਗੀ। ਇਸ ਗੱਲ 'ਚ ਤੇ ਮੈਂ ਬੁਰੀ ਬਣ ਜਾਣਾ ਵਾ। ਹਾਏ ਹਾਏ ਰੱਬਾ, ਕਾਹਨੂੰ ਮੇਰੇ ਮੂੰਹ 'ਚੋਂ ਨਿਕਲ ਗਈ ਵਧਾਈ, ਮੈਂ ਨਾ ਹੀ ਦਿੰਦੀ ਤੇ ਚੰਗਾ ਸੀ। ਹੁਣ ਕਿੱਦਾਂ ਪਤਾ ਕਰਾਂ ਮੈਂ? ਜੇ ਮੈਂ ਆਪ ਜਾਵਾਂ ਤੇ ਕਹਿਣਾ ਘੜੀ ਘੜੀ ਫੇਰੇ ਮਾਰਦੀ ਆ। ਨਹੀਂ ਨਹੀਂ, ਹੁਣ ਮੈਂ ਨਹੀਂ ਜਾਣਾ। ਤੇ ਜੇ ਮੈਂ ਫੋਨ ਕੀਤਾ ਤੇ ਫੋਨ ਵੀ ਉਹਨੇ ਚੁੱਕ ਲੈਣਾ ਵਾ। ਹਾਏ, ਹੁਣ ਮੈਂ ਕੀ ਕਰਾਂ, ਤੇਰਾ ਚੈਨ ਵੀ ਨਹੀਂ ਆਉਣਾ ਘਰ ਮੈਨੂੰ। ਚੱਲ ਇਹਨਾਂ ਨੂੰ ਤੇ ਚੌਲ ਲਿਆ ਕੇ ਦਵਾਂ, ਆਪ ਤੇ ਮੈਨੂੰ ਲੰਘਣੇ ਨਹੀਂ ਹੁਣ।
ਓ ਵਾਹਿਗੁਰੂ, ਆਏ ਹਾਏ। ਮੇਰੀ ਗੱਲ ਸੁਣ, ਆ ਬਾਅਦ ਚ ਕੱਟੀਆਂ ਤੇ ਮੈਨੂੰ ਚਾਹ ਘੁੱਟ ਕੇ ਬਣਾ ਦੇ।
ਮੇਰੇ ਕੋਲ ਨਹੀਂ ਬਣਦੀ ਚਾਹ।
ਚਾਹ ਨਹੀਂ ਬਣਦੀ?
ਆਹ, ਮੇਰੇ ਕੋਲ ਨਹੀਂ ਬਣਦੀ।
ਤੇਰਾ ਮੂੰਹ ਬੜਾ ਮੋਟਾ ਵਾ, ਗੱਲ ਕੀ ਆ?
ਐਡਾ ਕੁ ਕੀਤਾ ਮਖੇਰੇ ਆਟੇ ਵਾਂਗੂ ਹੋਇਆ ਕੋ।
ਗੱਲਾਂ ਤਾਂ ਤੁਹਾਨੂੰ ਬਹੁਤ ਜ਼ਿਆਦੀਆਂ ਆਉਂਦੀਆਂ। ਘਰ ਵਿੱਚ ਪਤਾ ਕੀ ਕੁਛ ਹੋਣ ਡਿਆ ਵਾ? ਪਤਾ ਵੀ ਹੈਗਾ ਹੀ?
ਕੀ ਹੋਣ ਡਿਆ ਘਰ ਚ?
ਸਾਡੇ ਘਰ ਚ ਤਾਂ ਵੜ ਗਏ ਆ ਸ਼ਰੀਕ ਆਣ ਕੇ। ਜੋ ਅਸੀਂ ਕਰਨਾ ਵਾ ਉਹ ਸ਼ਰੀਕ ਕਰਨ ਡੇ।
ਕਿਹੜੇ ਸ਼ਰੀਕ ਵੜ ਗਏ?
ਪਤਾ ਹੀ ਹੈ ਤੁਹਾਨੂੰ, ਕਿਹੜਾ ਪਤਾ ਨਹੀਂ ਕੌਣ ਆ ਸ਼ਰੀਕ।
ਯਾਰ ਹਰ ਵੇਲੇ ਸੜੀ ਰਹਿੰਦੀ ਆ, ਸਿੱਧੀ ਗੱਲ ਦੱਸਾਂ, ਪੁੱਠੇ ਪਾਸੇ ਨੂੰ ਜੋ ਘੁਮਾ ਘੁਮਾ ਕੇ ਗੱਲਾਂ ਕਰਨੀਆਂ।
ਜੇ ਰੱਬ ਨੇ ਸੁਣ ਹੀ ਲਈ, ਮੈਂ ਬਾਰ-ਬਾਰ ਕੱਲੇ ਕੱਲੇ ਜੀ ਨੂੰ ਕਿਹਾ ਵੀ ਅਜੇ ਕਿਸੇ ਲਾਗੇ ਗੱਲ ਨਾ ਕਰਿਓ, ਤੇ ਮਿੰਟ ਨਹੀਂ ਲੱਗਾ ਆਈ ਜੀਵਨ ਤੇ ਨੂੰਹ ਤੇਰੀ ਨੇ ਆਉਂਦਿਆਂ ਉਹਦੇ ਕੰਨ 'ਚ ਵਾਲਾ ਪਾਤਾ। ਹੌਸਲਾ ਕਰ ਲੈਂਦੀ ਹੈ, ਮੈਂ ਦੱਸ ਦਿੰਦੀ। ਅਗਲੀ ਨੇ ਆਖਿਆ ਤੂੰ ਤਾਂ ਦੱਸਿਆ ਨਹੀਂ, ਤੇ ਨੂੰਹ ਤੇਰੀ ਨੇ ਦੱਸ ਦਿੱਤਾ। ਤਰੀਕੇ ਨਾਲ ਨੇ ਮੈਨੂੰ ਸਮਝਾਤਾ, ਦੱਸਿਆ ਮੇਰੀ ਨੂੰਹ ਨੇ ਹੀ ਆ। ਇਹ ਨਾ ਮੈਨੂੰ ਪਤਾ ਵਾ, ਸ਼ਰਨ ਤੋਂ ਸਿਵਾ ਹੋਰ ਕਿਸੇ ਨੇ ਨਹੀਂ ਦੱਸਿਆ ਹੈਗਾ।
ਉਹ ਚੱਲ ਜੇ ਉਹਨੇ ਦੱਸ ਹੀ ਦਿੱਤਾ, ਉਹਨੂੰ ਪਤਾ ਲੱਗ ਹੀ ਗਿਆ ਤੇ ਕਿੱਡੀ ਕੁ ਵੱਡੀ ਗੱਲ ਹੋ ਗਈ, ਉਹ ਕਿਹੜਾ ਬਗਾਨੇ ਆ?
ਤੇ ਜੇ ਗੱਲ ਢਿੱਡ 'ਚ ਹੀ ਰਹਿ ਜਾਂਦੀ, ਆਖਰ ਕਿੱਡੀ ਕੁ ਵੱਡੀ ਆ ਚੱਲੀ। ਉਹ ਗੱਲ ਰੋਟੀ ਪਚ ਜਾਂਦੀ, ਗੱਲ ਨਹੀਂ ਪਚਦੀ ਹੈਗੀ।
ਤੇ ਜੇ ਉਹਨੇ ਨਿਆਣੀ ਨੇ ਕਰਤੀ ਤੇ ਹੁਣ ਮਾਰ ਦਈਏ ਉਹਨੂੰ?
ਨਿਆਣੀ ਨਿਆਣੀ ਦੇ ਵਿੱਚ ਫਿਰ ਉਹਦੇ ਹੋਰ ਚੜ ਜਾਣਾ ਈ ਤਾਂ ਇੱਥੇ ਕੋਲੋਂ ਨੱਥ ਪਾ ਲਓ, ਚੰਗੇ ਰਹੋਗੇ।
ਉਹ ਜਾ ਯਾਰ, ਤੇਰਾ ਤੇ ਇਹੋ ਸਿਆਪਾ ਰਹਿੰਦਾ, ਕੋਈ ਨਾ ਕੋਈ ਤੂੰ ਨਵੀਂ ਗੱਲ ਕੱਢਣੀ ਹੁੰਦੀ ਹੈ।
ਜੇ ਮੈਂ ਨੂੰਹ ਨੂੰ ਮਾੜੀ ਮੋਟੀ ਗੱਲ ਕਹਿ ਹੀ ਦਿੱਤੀ, ਸਮਝਾਇਆ ਸੀ, ਤੇ ਮੁੰਡੇ ਦੇ ਕੰਨ 'ਚ ਨਾ ਗੱਲ ਪਾਉਂਦੀ। ਉਹਨੂੰ ਕਿਹਾ, ਉਹ ਚੁੱਕ ਕੇ ਜਾ ਕੇ ਤੇ ਮੇਰੇ ਦੁਆਲੇ ਹੋਇਆ ਸੀ। ਫਿਰ ਸਾਰੇ ਕਹਿ ਦਿੰਦੇ ਆ ਵੀ ਮਾਵਾਂ ਦਾ ਕਸੂਰ, ਹਜੇ ਵੀ ਮਾਵਾਂ ਦਾ ਹੀ ਕਸੂਰ।
ਤੇ ਜੇ ਤੂੰ ਚੁੱਪ ਹੀ ਰਹਿੰਦੀ ਉਹਦੇ, ਜੇ ਤੈਨੂੰ ਜੀਵਨ ਕਹਿ ਹੀ ਗਈ ਸੀ ਤੇ ਤੂੰ ਨਾ ਕੋਈ ਗੱਲਬਾਤ ਕਰਦੀ ਹੋ।
ਤੇ ਜੇ ਉਹਨੂੰ ਪਤਾ ਲੱਗ ਹੀ ਗਿਆ ਤਾਂ ਉਹ ਵੀ ਹੌਸਲਾ ਕਰ ਲੈਂਦੀ ਸੀ।
ਸਿਆਣੇ ਕਹਿੰਦੇ ਹੁੰਦੇ ਆ, ਇੱਕ ਚੁੱਪ ਤੇ ਸੌ ਸੁੱਖ, ਪਰ ਤੂੰ ਕਿੱਥੋਂ ਚੁੱਪ ਰਹਿਣਾ ਵਾ?
ਤੁਸੀਂ ਤਾਂ ਸਾਰੀ ਉਮਰ ਮੈਨੂੰ ਹੀ ਚੁੱਪ ਕਰਾ ਕਰਾ ਖਪ ਗਏ।
ਤੇਰੀ ਐਡੀ ਜ਼ਬਾਨ ਵਾ।
ਆਹੋ, ਜੇ ਮੇਰੀ ਐਡੀ ਹੁੰਦੀ ਤਾਂ ਤੁਹਾਨੂੰ ਪਤਾ ਵੀ ਲੱਗ ਜਾਂਦਾ। ਜੋ ਕਹਿੰਦੇ ਜੋ ਉਹ ਹੁੰਦਾ ਨਹੀਂ ਜਾਂਦਾ ਘਰ ਵਿੱਚ।
ਕਚਰ ਕਚਰ ਕਰਦੀ ਆ, ਜੇ ਕਿਤੇ ਰਿਮੋਟ ਕੰਟਰੋਲ ਦਾ ਬੰਦ ਹੁੰਦੀ ਹੋਏ ਨਾ, ਮੈਂ ਸੱਚੀ ਗੱਲ ਆ ਤੇਰੀ, ਤੈਨੂੰ ਬੋਲਣ ਨਾ ਦੇਵਾਂ।
ਆਹੋ ਕਿ ਮੈਨੂੰ ਕੀ ਲੋੜ ਆ ਬੋਲਣ ਦੀ, ਤੁਸੀਂ ਜੋ ਹੈਗੇ ਬੋਲਣ ਨੂੰ ਇਕੱਲੇ।
ਜਾਂ ਫਿਰ ਲੜਦੀ ਰਹਿ ਜਾ ਕੇ ਉਹਨਾਂ ਨਾਲ, ਜੰਗ ਮਾਰਨ ਨੂੰ ਤਾਂ ਅੱਗੇ ਤਗੜੀ ਆ। ਉਹ ਇੰਨਾ ਕਰਦੇ ਆ ਸਾਡੇ ਨਿਆਣਿਆਂ ਨਾਲ, ਇਹ ਸ਼ਰੀਕ ਬਣਾਈ ਜਾਂਦੀ ਉਹਨਾਂ ਨੂੰ ਧੱਕੇ ਨਾਲ।
ਮੈਂ ਤਾਂ ਨਹੀਂ ਆ ਵੀ ਉਧਰ ਹੀ ਚੱਲ ਜਾਓ ਸਾਰੇ ਜਾਣੇ, ਫੇਰ ਤੁਹਾਨੂੰ ਚੈਨ ਆਉਣਾ, ਓਨਾ ਚਿਰ ਨਹੀਂ ਆਉਣਾ।
ਓਏ ਉਹਨਾਂ ਦੇ ਵਿਚਾਰਿਆਂ ਦਾ ਹੋਇਆ ਕੱਖ ਨਹੀਂਗਾ, ਉਹ ਤੇ ਅੱਗੇ ਗਏ ਗਵਾਚੇ ਦੁਨੀਆ ਤੋਂ, ਤੂੰ ਉਹਨਾਂ ਨਾਲ ਟੱਕਰਾਂ ਲੈਣ ਡਈ ਆ।
ਉਹ ਚੰਗਾ ਬਾਬਾ, ਜਾਨ ਛੱਡੋ ਮੇਰੀ, ਤੁਸੀਂ ਕਿੱਥੇ ਜਾਨ ਛੱਡਣੀ ਹੈ।
ਚਾਹ ਦਾ ਘੁੱਟ ਕਿਹਾ ਜੇ ਬਣਾ ਕੇ ਨਹੀਂ ਦਿੱਤਾ, ਅੱਗੋਂ ਹਜ਼ਾਰ ਗੱਲ ਸੁਣਾਈ ਆ।
ਲੱਗੀ ਮੈਂ ਹੁਣ ਚਾਹ ਬਣਾ ਕੇ ਦੇਣ, ਪੀ ਲਓ ਆਪਣੀ ਨੂੰਹ ਕੋ, ਲੋਹੜਾ ਆਇਆ ਵਾ। ਇਹੋ ਜਿਹੇ ਧੀ ਪੁੱਤ ਨਾਲ ਤਾਂ ਮੈਂ ਉਦਾਂ ਹੀ ਚੰਗੀ ਹਾਂ।
ਜਦੋਂ ਲੋੜ ਹੋਏ ਨਾ, ਉਦੋਂ ਇਹਨੇ ਫੋਨ ਵੀ ਨਹੀਂ ਚੁੱਕਣਾ ਹੁੰਦਾ, ਅੱਗੋਂ ਪਿੱਛੋਂ ਹੱਥ 'ਚ ਹੀ ਫੜ ਛੱਡਦੀ ਏ। ਚੁੱਕ ਲਾ। ਹੈਲੋ, ਕੀ ਹਾਲ ਆ? ਵਧੀਆ ਮੇਰਾ ਵੀ। ਤੇ ਫੋਨ ਕਿਉਂ ਨਹੀਂ ਚੁੱਕਣ ਦੀ? ਅੱਛਾ ਠੀਕ ਹੈ, ਮੈਂ ਕਿਹਾ ਪਤਾ ਨਹੀਂ ਕਿੱਥੇ ਚਲ ਗਈ, ਉਦਾਂ ਹੱਥ 'ਚ ਹੀ ਫੋਨ ਫੜ ਛੱਡਦੀ ਏ। ਮੈਨੂੰ ਤੇਰੇ ਨਾਲ ਕੋਈ ਬੜਾ ਹੀ ਜ਼ਰੂਰੀ ਕੰਮ ਸੀ, ਮੈਂ ਤਾਂ ਕਰਕੇ ਤੈਨੂੰ ਬਾਰ-ਬਾਰ ਫੋਨ ਲਾਉਂਦੀ ਹਾਂ। ਪਤਾ ਕੀ, ਤੇਰੇ ਕੋਲ ਪਿੰਦਰ ਦਾ ਨੰਬਰ ਹੈਗਾ ਵਾ ਨਾ, ਤੇ ਤੂੰ ਉਹਨੂੰ ਫੋਨ ਲਾ ਕੇ ਕਹਿ ਵੀ ਬਾਰ-ਬਾਰ ਫੋਨ ਨਾ ਕਰੀ।
ਗੱਲ ਯਾਰ ਕੀ ਹੋਣੀ ਸੀ, ਇਹਨੇ ਮੇਰੇ ਫੋਨ ਤੇ ਫੋਨ ਲਾਇਆ ਤੇ ਮੰਮੀ ਨੇ ਚੁੱਕ ਲਿਆ। ਉਦਾਂ ਮੈਂ ਫਿਰ ਗੱਲ ਤੇ ਸੰਭਾਲੀ ਸੀ ਵੀ ਕਲਾਸ ਵਿੱਚ ਜਦੋਂ ਇਕੱਠੇ ਹੋਈਏ ਸਾਰੇ ਸਟੂਡੈਂਟਸ ਇਦਾਂ ਹੀ ਹੁੰਦੇ, ਇੱਕ ਦੂਜੇ ਨੂੰ ਫੋਨ ਕਰ ਲੈਂਦੇ ਆ। ਪਰ ਤੈਨੂੰ ਪਤਾ ਹੀ ਆ ਮੇਰੀ ਮੰਮੀ, ਉਹ ਥੋੜਾ ਜ਼ਿਆਦਾ ਹੀ ਸੋਚਦੇ ਆ। ਮੈਂ ਤਾਂ ਕਰਕੇ ਕਹਿਣ ਨਹੀਂ ਕਿ ਐਵੇਂ ਕੋਈ ਗੱਲਬਾਤ ਹੋ ਗਈ ਨਾ, ਉਹਨਾਂ ਨੂੰ ਪਹਿਲਾਂ ਹੀ ਚੰਗਾ ਵਾ ਕਿ ਬੰਦਾ ਸੰਭਲ ਜੇ। ਹੁਣ ਵੀ ਪਿੰਦਰ ਦਾ ਕਿੰਨੀ ਵਾਰੀ ਫੋਨ ਆਇਆ ਵਾ ਕੱਲ ਦਾ ਤੇ ਮੈਂ ਨਾ ਚੁੱਕਣ ਨਹੀਂ ਦੀ। ਮੰਮੀ ਮੇਰਾ ਪੂਰਾ ਧਿਆਨ ਰੱਖਣ ਦੀ ਆ। ਉਦਾਂ ਤੇ ਮੈਂ ਉਹਨਾਂ ਨੂੰ ਸਮਝਾਇਆ ਪਰ ਉਹ ਸਮਝਦੇ ਨਹੀਂ ਨਾ। ਬਾਕੀ ਸਾਰੇ ਜੀ ਚੰਗੇ ਨੇ। ਮੇਰੀ ਮੰਮੀ ਦਾ ਤੈਨੂੰ ਪਤਾ ਹੀ ਯਾਰ, ਇਹ ਬੜੇ ਜ਼ਿਆਦਾ ਜਿਹੜੀ ਗੱਲ ਦੇ ਮਗਰ ਪੈ ਜਾਣ ਨਾ, ਫਿਰ ਛੇਤੀ ਛੱਡਦੇ ਨਹੀਂ ਹੈਗੇ। ਸਾਰਿਆਂ ਤੋਂ ਵੱਧ ਇਹ ਤੰਗ ਕਰਦੇ ਘਰ ਦੇ ਵਿੱਚ। ਆਹੋ, ਤੇ ਤੂੰ ਫੋਨ ਕਰਕੇ ਨਾ ਤੇ ਉਹਨੂੰ ਕਹਿ ਦੇ। ਹਾਂ, ਨਹੀਂ ਫਿਰ ਉਹਨਾਂ ਨੂੰ ਨਹੀਂ ਨਾ ਪਤਾ ਹੈਗਾ। ਉਦਾਂ ਤਾਂ ਉਹਨਾਂ ਨੂੰ ਪਤਾ ਵਾ ਵੀ ਇਹਦੀ ਮੰਮੀ ਨੇ ਚੁੱਕਿਆ ਸੀ। ਆਹੋ, ਚੱਲ ਕੋਈ ਗੱਲ ਨਹੀਂ, ਕਰ ਲਈ ਗੱਲ। ਤੇ ਨਾਲੇ ਨਾ ਇੱਕ ਇਹ ਵੀ ਗੱਲ ਉਹਨਾਂ ਨੂੰ ਕਹਿ ਦੀ ਵੀ ਕੋਈ ਨਹੀਂ, ਜਦੋਂ ਵੀ ਮੇਰੇ ਤੋਂ ਟਾਈਮ ਹੋਇਆ ਨਾ, ਮੈਂ ਆਪੇ ਫੋਨ ਕਰ ਲਾਂਗੀ। ਆਹੋ, ਹਾਂ, ਚੱਲ ਫਿਰ ਮੇਰੀ ਭੈਣ ਹੁਣੇ ਫੋਨ ਕਰਕੇ ਤੇ ਇਹ ਸੁਣਾ ਦੇ ਦੇ, ਨਹੀਂ ਤੇ ਉਹਦਾ ਫੇਰ ਫੋਨ ਆ ਜਾਣਾ ਵਾ। ਤੇਰੇ ਫੋਨ ਦੀ ਕਿਹੜੀ ਗੱਲ, ਜੇ ਤੈਨੂੰ ਲਾ ਵੀ ਲੈਣਗੇ ਤੇ ਤੇਰਾ ਤੇ ਪਤਾ ਹੀ ਹੈ ਮੰਮੀ ਨੂੰ, ਮੁੰਡਿਆਂ ਤੋਂ ਥੋੜਾ ਜਿਹਾ ਕਰਦੇ ਨੇ। ਹਾਂ, ਚੱਲ ਚੰਗਾ, ਠੀਕ ਆ, ਚੰਗਾ। ਚੱਲ ਇਹ ਆ ਕਿ ਹੁਣ ਉਹਨਾਂ ਨੂੰ ਪਤਾ ਲੱਗ ਜੂਗਾ ਨਾ ਤੇ ਬਾਰ-ਬਾਰ ਫੋਨ ਨਾ ਲਾਉਣਗੇ। ਉਹ ਵੀ ਟੈਨਸ਼ਨ ਲੈਂਦੇ ਹੋਣੇ ਆ, ਪਤਾ ਨਹੀਂ ਕੀ ਗੱਲਬਾਤ ਹੋਈ ਹੋਊਗੀ।
ਵੇਖਾਂ, ਕੋਠੇ ਤੇ ਕੱਪੜੇ ਨੇ ਤੇ ਗੋਡੇ ਗੋਡੇ ਧੁੱਪ ਵਾ। ਚੱਲ ਵਹੁਟੀ ਨੇ ਤੇ ਨਹੀਂ ਲਾਉਣੇ ਤੇ ਕੁੜੀ ਤੇ ਲਾ ਲੇ ਕਮ ਸੇ ਕਮ। ਕੋਈ ਫਿਕਰ ਨਹੀਂ ਹੈਗਾ, ਜਿਹੜਾ ਕੰਮ ਕਰਨਾ ਆਪ ਹੀ ਕਰਨਾ। ਤੇ ਜੇ ਇਹਨੂੰ ਮੈਂ ਕਹਾਂ ਨਾ ਹੁਣੇ ਆਪਣੀ ਚਾਚੀ ਵੱਲ ਜਾਣਾ ਤੇ ਚੱਲ ਜਾ, ਮਿੰਟ ਨਹੀਂ ਲਾਉਣਾ। ਜਾਵਾਂ ਹੁਣ, ਮੈਨੂੰ ਤਾਂ ਕਰਨਾ ਹੀ ਪੈਣਾ ਵਾ। ਕਹਿ ਤੇ ਦਿੰਦੀ ਨਵ ਨੂੰ, ਨਵ ਨੇ ਕਿਹੜਾ ਆਖੇ ਲੱਗਣਾ। ਚੱਲ ਮਨਾ, ਆਪ ਹੀ ਲਾ ਲਾ ਹੁਣ ਤੂੰ।